ਭਾਜੀ, ਸਾਡੀ ਦੁਕਾਨ ਸ਼ੇਰਾਂ ਵਾਲੇ ਗੇਟ ਮੇਨ ਰੋਡ ਤੇ ਟੂ ਸਾਈਡ ਓਪਨ ਦੁਕਾਨ ਹੈ। ਸ਼ਾਈਨ ਐਂਟਰਪ੍ਰਾਈਜ਼ ਸਾਡਾ ਨਾਮ ਹੈ। ਸੋ ਅੱਜ ਸਵੇਰੇ ਜਦੋਂ ਅਸੀਂ ਸਵੇਰੇ ਸਾਢੇ ਨੌ ਵਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲ੍ਹੇ ਆ, ਤਾਂ ਅਸੀਂ ਵੇਖਿਆ ਕਿ ਜਿਹੜੀ ਐਕਟਿਵਾ ਅਸੀਂ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ, ਉਹ ਐਕਟਿਵਾ ਨਹੀਂ ਹੈ, ਮੌਜੂਦ ਨਹੀਂ ਹੈ। ਉਸੇ ਵੇਲੇ ਅਸੀਂ ਦੁਕਾਨ ਤੇ ਪਹੁੰਚੇ ਆ, ਆ ਕੇ ਵੇਖਿਆ ਤੇ ਪਿਛਲੀ ਸਾਈਡ ਤੋਂ ਸ਼ਟਰ ਦਾ ਤਾਲਾ ਟੁੱਟਾ ਹੋਇਆ ਤੇ ਇੰਜ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਝੱਬਲ ਮਾਰ ਕੇ ਕਿਸੇ ਨੇ ਸ਼ਟਰ ਤੋੜ ਕੇ ਤੇ ਬੰਦਾ ਐਂਟਰ ਕੀਤਾ। ਤੇ ਸੀਸੀਟੀਵੀ ਦੇ ਮੁਤਾਬਕ ਉਹ ਬੰਦਾ ਇੱਕ ਘੰਟਾ ਘੱਟੋ ਘੱਟ ਅੰਦਰ ਰਿਹਾ ਦੁਕਾਨ ਦੇ। ਇੱਕ ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਹੈ, ਕਾਗਜ਼ ਪੱਤਰ ਸਾਰੇ ਬਾਹਰ ਖਿਲਾਰ ਗਿਆ, ਵਿੱਚ ਥੋੜਾ ਮਾਮੂਲੀ ਜਿਹਾ ਕੈਸ਼ ਸੀ, ਉਹ ਵੀ ਲੈ ਗਿਆ। ਤੇ ਇੱਕ ਇੱਥੇ ਬਾਬਾ ਜੀ ਦਾ ਗੱਲਾ ਸੀ ਲਾਇਆ, ਜਿਹਦੇ ਵਿੱਚ ਅਸੀਂ ਡੋਨੇਸ਼ਨ ਪਾਉਂਦੇ ਆ, ਕੋਈ ਜ਼ਰੂਰਤਮੰਦ ਦੀ ਹੈਲਪ ਹੋ ਸਕੇ, ਉਹ ਗੱਲਾ ਵੀ ਚੁੱਕ ਕੇ ਲੈ ਗਿਆ। ਫਿਰ ਉਹਨੇ ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ ਆ, ਐਲਸੀਡੀ ਉਹਦੇ ਕੋਲ ਨਹੀਂ ਖੁੱਲੀ। ਉਸ ਤੋਂ ਬਾਅਦ ਉਹ ਉਹ ਐਕਟਿਵਾ ਲੈ ਕੇ ਸ਼ਰੇਆਮ ਬਾਹਰ ਨਿਕਲ ਕੇ, ਸ਼ਟਰ ਖੋਲ ਕੇ, ਪਹਿਲਾਂ ਸ਼ਟਰ ਬੰਦ ਕੀਤਾ ਉਹਨੇ, ਫਿਰ ਸਾਰੀ ਵਾਰਦਾਤ ਕਰਕੇ ਸ਼ਟਰ ਚੁੱਕਿਆ, ਸ਼ਟਰ ਚੁੱਕ ਕੇ ਐਕਟਿਵਾ ਬਾਹਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤੇ ਨਿਕਲ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਉਹ?
ਸਾਡੀ ਇੱਕ ਤੇ ਐਕਟਿਵਾ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ, ਇੱਕ ਬਾਬਾ ਜੀ ਦਾ ਗੱਲਾ ਗਿਆ, ਉਹ ਚ ਪੰਜ ਸੱਤ ਹਜ਼ਾਰ ਰੁਪਇਆ ਹੋਏਗਾ ਬਸ ਇੰਨਾ ਕੁ।
ਸਾਰਾ ਲੱਖ ਡੇਢ ਲੱਖ ਰੁਪਏ ਦੇ ਤਾਂ ਉੱਪਰ ਹੀ।
ਸਾਡਾ ਡਬਲ ਨੁਕਸਾਨ ਹੋ ਗਿਆ। ਇੱਕ ਤੇ ਗਈ ਲੱਖ ਦੀ ਐਕਟਿਵਾ ਗਈ ਤੇ ਇੱਕ ਹੁਣ ਫਿਰ ਲੈਣੀ ਪੈਣੀ ਹੈ। ਸਾਡਾ ਦੋ ਲੱਖ ਦਾ ਨੁਕਸਾਨ ਹੋ ਗਿਆ। ਉਹਨੇ ਪਤਾ ਨਹੀਂ ਦੋ ਹਜ਼ਾਰ ਚ ਵੇਚਣੀ ਆ ਕਿ ਪੰਜ ਹਜ਼ਾਰ ਚ ਵੇਚਣੀ ਆ, ਨਸ਼ਾ ਕਰਨਾ, ਕੀ ਕਰਨਾ, ਇਹ ਸਭ ਨਸ਼ੇ ਦਾ ਹੀ ਭੇਂਟ ਚੜ ਗਿਆ ਸਭ ਕੁਝ।
ਹਾਂਜੀ ਭਾਜੀ, ਕੀ ਨਾਮ ਜੇ ਤੇ ਜਿਹੜੀ ਰਾਤ ਵਾਰਦਾਤ ਵਾਪਰੀ ਹੈ, ਤੁਹਾਡੇ ਚੋਰੀ ਹੋਈ ਆ, ਉਸ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਨਵਦੀਪ ਸਿੰਘ ਹੈ। ਨਵੀ ਫਲੈਕਸ ਪ੍ਰਿੰਟਿੰਗ ਦੇ ਨਾਂ ਤੇ ਸ਼ਾਪ ਹੈ, ਸ਼ੇਰਾਂ ਵਾਲੇ ਗੇਟ, ਸ਼ਾਈਨ ਇੰਟਰਪ੍ਰਾਈਜ਼ ਦੇ। ਇੱਧਰੋਂ ਰਾਤੀ ਚੱਬਲ ਮਾਰ ਕੇ ਦਰਵਾਜ਼ਾ ਸ਼ਟਰ ਚੁੱਕਿਆ ਗਿਆ। ਸ਼ਟਰ ਚੁੱਕ ਕੇ ਚੋਰ ਇੱਕ ਐਕਟੀਵਾ, ਇੱਕ ਬਾਬਾ ਦੀਪ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਆਪਾਂ ਸ਼ਹੀਦਾਂ ਦਾ ਸਾਹਿਬ ਦਾ, ਉਹ ਗੱਲੇ 'ਚੋਂ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ, ਪੂਰੇ ਦਾ ਪੂਰਾ ਬਾਕਸ ਸੀ ਤੇ ਇੱਕ ਮੋਬਾਈਲ ਫੋਨ, ਇਹ ਸਮਾਨ ਚੁੱਕ ਕੇ ਤੇ ਅਹ, ਲੈ ਗਿਆ। ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ, ਐਲਸੀਡੀ ਪਰ ਪੁੱਟੀ ਨਹੀਂ ਗਈ।
ਇਹ ਇਹ ਸਾਰੀ ਘਟਨਾ ਅਹ, ਜਿਹੜੀ ਸੀਸੀਟੀਵੀ ਵਿੱਚ ਕੈਦ ਹੋਈ ਹੈ ਜੀ?
ਸੀਸੀਟੀਵੀ ਸਾਰੀ ਘਟਨਾ ਕੈਦ ਹੋਈ ਆ। ਇੱਕ ਡੇ- ਅਹ ਡੇਢ ਇੱਕ ਘੰਟੇ ਦੀ ਰਿਕਾਰਡਿੰਗ ਹੈਗੀ, ਸਵੇਰੇ ਹੀ ਜਿਹੜੀ ਸਾਢੇ ਨੌ ਵਜੇ ਚੈੱਕ ਕੀਤੀ।
ਨਹੀਂ, ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੀਤੀ।
ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ, ਜਿਹੜਾ ਆਊਟਸਾਈਡ ਕੈਮਰਾ ਉਹਨੇ ਪਹਿਲਾਂ ਖੋ- ਤੋੜਤਾ, ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ, ਉਹ ਤੋੜੇ ਨਹੀਂ ਗਏ ਉਹਦੇ ਕੋਲ। ਤੇ ਅੰਦਰਲੇ ਕੈਮਰੇ 'ਚ ਸਾਰੀ ਰਿਕਾਰਡਿੰਗ ਆ ਗਈ, ਜਿਸ ਤਰ੍ਹਾਂ ਉਹਨੇ ਚੋਰੀ ਕੀਤੀ, ਕਿਸ ਤਰ੍ਹਾਂ ਦੀ ਚੋਰੀ ਕੀਤੀ।
ਤੇ ਇਸ ਬਾਬਤ ਤੁਸੀਂ ਅਹ, ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ?
ਪੁਲਿਸ ਨੂੰ ਕੰਪਲੇਂਟ ਕੀਤੀ ਸਵੇਰੇ। ਸਵੇਰੇ ਕੰਪਲੇਂਟ ਦੇ ਕੇ ਉਹਨਾਂ ਨੇ ਅਹ, ਦਰਖਾਸਤ ਲਿਖ ਲਈ ਹੈ ਤੇ ਏਐਸਆਈ ਸਾਹਿਬ ਆਏ, ਮੌਕਾ ਵੇਖ ਕੇ ਮੌਕਾ ਵੇਖ ਕੇ ਚਲੇ ਗਏ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਹੌਸਲਾ ਮਿਲਿਆ ਕਿ ਤੁਹਾਡੇ ਲੱਭ ਦਾਂਗੇ ਐਕਟੀਵਾ, ਕਹਿੰਦੇ ਲੱਭ ਦਾਂਗੇ ਆਪਾਂ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਡੇਢ ਦੋ ਲੱਖ ਦਾ ਨੁਕਸਾਨ ਹੋ ਗਿਆ।
ਉੱਥੇ ਮੌਕੇ ਤੇ ਜ- ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਿਵਾ ਲੱਗੀ ਸੀ। ਰਾਤ ਉਹ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਿਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ। ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ, ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ, ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ 'ਚ ਲਿਆਂਦੀ ਜਾਊਗੀ। ਸੀਨੀਅਰ ਅਫਸਰਾਂ ਦੇ ਤੇ ਹੁਕਮ 'ਚ ਲਿਆਂਦਾ ਗਿਆ, ਦੱਸਿਆ ਗਿਆ ਵਾ ਵੀ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਉਹਨਾਂ ਦਾ?
ਨੁਕਸਾਨ ਇੱਕ ਤੇ ਐਕਟਿਵਾ ਹੀ ਆ ਗਈ ਜੀ, ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਬਾਲੇ ਜਿਹੜੇ ਅਹ, ਮੱਥਾ ਟੇਕਦੇ ਆ ਬਾਬੇ ਨੂੰ, ਕੋਈ ਹੋਊਗਾ ਹਜ਼ਾਰ ਦੋ ਹਜ਼ਾਰ ਰੁਪਈਆ ਹੋ ਗਿਆ। ਹਾਂਜੀ, ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ।
ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਗਏ?
ਨਹੀਂ, ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ, ਬਾਕੀ ਉਹ ਵੀ ਆਪਾਂ ਅਹ, ਕਰ ਲੈਣੀ ਉਹਨਾਂ ਕੋਲ।
ਸੀਸੀਟੀਵੀ 'ਚ ਕੋਈ ਪਛਾਣ ਆਈ ਜੀ ਬੰਦੇ ਦੀ?
ਸੀਸੀਟੀਵੀ ਵੇਖ ਰਹੇ ਆ ਜੀ, ਸਾਡੀ ਟੀਮ ਲੱਗੀ ਆ, ਵੇਖ ਰਹੀ ਆ। ਜਲਦ ਤੋਂ ਜਲਦ ਜਿਹੜਾ ਉਹ ਫੜ ਲਾਂਗੇ ਚੋਰ ਨੂੰ।
ਜੀ।